ਆਹ ਵੀਡੀਓ ਉਹਨਾਂ ਸੱਜਣਾਂ ਵਾਸਤੇ ਹੈ ਜਿਨ੍ਹਾਂ ਨੇ ਘੋੜੇ ਰੱਖਣੇ ਹੋਣ, ਉਹ ਵੀ ਨੁਕਰੇ। ਦੋ ਨੁਕਰੇ ਘੋੜੇ ਆ, ਬਾਈ ਦੇ ਫਾਰਮ ਤੇ ਸੇਲ ਆ। ਜੇ ਕਿਸੇ ਨੇ ਸਵਾਰੀ ਵਾਸਤੇ ਰੱਖਣੇ ਹੋਣ ਜਾਂ ਕਿਸੇ ਨੇ ਸਟੱਡ ਸਰਵਿਸ ਲੈਣੀ ਹੋਵੇ, ਵੀਡੀਓ ਤੁਸੀਂ ਪੂਰੀ ਦੇਖਿਓ, ਵੀਡੀਓ ਦੇ ਵਿੱਚ ਪੂਰੀ ਜਾਣਕਾਰੀ ਦੇਵਾਂਗੇ ਤੁਹਾਨੂੰ ਅਸੀਂ। ਤੇ ਇਹਨਾਂ ਘੋੜਿਆਂ ਤੋਂ ਇਲਾਵਾ ਦੋਸਤੋ ਹੋਰ ਵੀ ਕਈ ਜਾਨਵਰ ਬਾਈ ਦੇ ਫਾਰਮ ਤੇ ਸੇਲ ਆ, ਜਿਨ੍ਹਾਂ ਦੀ ਅਸੀਂ ਇੱਕ ਹੋਰ ਵੀਡੀਓ ਬਣਾ ਕੇ ਪਾਵਾਂਗੇ। ਹੋਰ ਇਹੋ ਜਿਹੀਆਂ ਵੀਡੀਓ ਦੇਖਣ ਲਈ ਤੁਸੀਂ ਸਾਡਾ ਚੈਨਲ ਸਬਸਕ੍ਰਾਈਬ ਕਰ ਲਿਓ ਤੇ ਵੀਡੀਓ ਦੇ ਐਂਡ ਤੱਕ ਤੁਸੀਂ ਸਾਡੇ ਨਾਲ ਬਣੇ ਰਹੋ ਤੇ ਵੀਡੀਓ ਦੇ ਵਿੱਚ ਅਸੀਂ ਇਹਨਾਂ ਘੋੜਿਆਂ ਬਾਰੇ ਤੁਹਾਨੂੰ ਸਾਰੀ ਜਾਣਕਾਰੀ ਦੇਵਾਂਗੇ ਤੇ ਉਹ ਤੁਸੀਂ ਨੋਟ ਕਰ ਲਿਓ। ਤੇ ਜਿਨ੍ਹਾਂ ਵੀਰਾਂ ਨੇ ਘੋੜੇ ਖਰੀਦਣੇ ਹੋਣ ਤੇ ਉਹਨਾਂ ਦਾ ਬਾਈ ਵੱਲੋਂ ਮਾਣ ਤਾਣ ਵੀ ਪੂਰਾ ਕੀਤਾ ਜਾਊਗਾ। ਤੇ ਹੁਣ ਤੁਸੀਂ ਜਾਣਕਾਰੀ ਨੋਟ ਕਰ ਲਿਓ। ਨਾਮ ਇਹਦਾ ਤੂਫਾਨ ਆ ਤੇ ਜੇ ਪਿਓ ਦੀ ਗੱਲ ਕਰੀਏ ਤਾਂ ਸਮੁੰਦਰ ਦਾ ਬੱਚਾ ਇਹ, ਤੇ ਮਾਂ ਇਹਦੀ ਭਾਗਸਰ ਵਾਲੇ ਘੋੜੇ ਦੀ ਬੱਚੀ ਆ। ਤੇ ਉਮਰ ਇਹਦੀ ਸਾਢੇ ਪੰਜ ਸਾਲ ਆ ਤੇ ਕੱਦ ਇਹਦਾ ਚੌਂਹਠ ਇੰਚ ਆ ਤੇ ਕੰਨ ਇਹਦੇ ਕੁੰਡੀ ਵਾਲੇ ਆ, ਉਹ ਤੁਸੀਂ ਦੇਖੀ ਜਾਂਦੇ ਹੋ। ਗਰਦਨ ਲੰਮੀ ਆ, ਗੁਲਾਬੀਪਨ ਵੀ ਆ ਘੋੜੇ ਦੇ ਵਿੱਚ ਤੇ ਬਾਡੀ ਸਟਰਕਚਰ ਵਾਲੇ ਪਾਸਿਓਂ ਘੋੜਾ ਹੈਵੀ ਆ, ਯਾਨੀ ਕਿ ਚੰਗੇ ਰਿਜ਼ਲਟ ਅੱਜ ਦੀ ਘੜੀ ਬਹੁਤ ਸੋਹਣੇ ਰਿਜ਼ਲਟ ਦਿੰਦਾ, ਆਪਦੇ ਤੋਂ ਵੀ ਬਿਹਤਰ ਰਿਜ਼ਲਟ ਦਿੰਦਾ, ਇਹ ਬਹੁਤ ਵਧੀਆ ਰਿਜ਼ਲਟ ਦਿੰਦਾ। ਜੇ ਕਿਸੇ ਸੱਜਣ ਨੇ ਸਟੱਡ ਸਰਵਿਸ ਲੈਣੀ ਹੋਵੇ ਤੇ ਰਿਜ਼ਲਟ ਇਹ ਆਪਦੇ ਤੋਂ ਵੀ ਬਹੁਤ ਸੋਹਣੇ ਦਿੰਦਾ, ਹੈਵੀ ਬਾਡੀ ਸਟਰਕਚਰ ਦੇ ਬੱਚੇ ਪੈਦਾ ਕਰਦਾ, ਘੈਂਟ ਦਿੰਦਾ, ਯਾਨੀ ਕਿ ਰਿਜ਼ਲਟ ਇਹਦੇ ਬਹੁਤ ਸੋਹਣੇ ਹੁੰਦੇ ਆ। ਤੇ ਹੁਣ ਤੱਕ ਇਹਦੇ ਕਈ ਰਿਜ਼ਲਟ ਵੀ ਆ ਚੁੱਕੇ ਆ ਤੇ ਸਪੌਟਲੈਸ ਘੋੜਾ ਦੋਸਤੋ ਇਹ, ਤੇ ਘੋੜੇ ਦਾ ਚਾਲ ਚੱਲਣ ਵੀ ਬਹੁਤ ਸੋਹਣਾ। ਜੇ ਕਿਸੇ ਸੱਜਣ ਨੇ ਸਟੱਡ ਸਰਵਿਸ ਲੈਣੀ ਹੋਵੇ ਜਾਂ ਕਿਸੇ ਨੇ ਸਵਾਰੀ ਕਰਨੀ ਹੋਵੇ ਤਾਂ ਬਹੁਤ ਸੋਹਣੀ ਸਵਾਰੀ ਆ ਦੋਸਤੋ। ਤੇ ਜੇ ਤੁਸੀਂ ਹੋਰ ਜਾਣਕਾਰੀ ਲੈਣੀ ਹੋਵੇ ਜਾਂ ਕਿਸੇ ਨੇ ਘੋੜਾ ਖਰੀਦਣਾ ਹੋਵੇ ਤਾਂ ਤੁਸੀਂ ਬਾਈ ਦੇ ਹੇਠਾਂ ਦਿੱਤੇ ਨੰਬਰ ਤੇ ਇੱਕ ਵਾਰ ਜ਼ਰੂਰ ਸੰਪਰਕ ਕਰਿਓ ਤੇ ਬਾਈ ਵੱਲੋਂ ਤੁਹਾਡਾ ਮਾਣ ਤਾਣ ਵੀ ਪੂਰਾ ਕੀਤਾ ਜਾਊਗਾ। ਤੇ ਹੁਣ ਆਪਾਂ ਇਹ ਅਗਲੇ ਨੁਕਰੇ ਘੋੜੇ ਦੀ ਗੱਲ ਕਰਾਂਗੇ। ਨਾਮ ਇਹਦਾ ਦਿਲਸ਼ਾਨ ਆ ਤੇ ਪਿਓ ਵਾਲੇ ਪਾਸਿਓਂ ਇਹ ਘੱਲਾਂ ਵਾਲੇ ਚੇਤਕ ਦਾ ਬੱਚਾ ਤੇ ਮਾਂ ਇਹਦੀ ਸਾਹੋ ਵਾਲੇ ਲੈਣ ਦੀ ਘੋੜੀ ਆ। ਤੇ ਜੇ ਉਮਰ ਦੀ ਗੱਲ ਕਰੀਏ, ਉਮਰ ਦੋਸਤੋ ਇਹਦੀ ਪੰਜ ਸਾਲ ਆ ਤੇ ਕੱਦ ਇਹਦਾ ਤਰੇਹਠ ਇੰਚ ਆ ਤੇ ਬਾਡੀ ਪੱਖੋਂ ਬਹੁਤ ਹੈਵੀ ਬਣਤਰ ਦਾ ਘੋੜਾ ਦੋਸਤੋ, ਤੇ ਕੰਨਾਂ ਵਾਲੇ ਪਾਸਿਓਂ ਵੀ ਬਹੁਤ ਸੁੰਦਰ ਸੁਨੱਖਾ ਘੋੜਾ ਦੋਸਤੋ। ਜੇ ਕਿਸੇ ਸੱਜਣ ਨੇ ਇਹ ਲੈਣਾ ਹੋਵੇ, ਚੰਗੀਆਂ ਇਹਦੇ ਵਿੱਚ ਖੂਬੀਆਂ, ਜੇ ਕਿਸੇ ਨੇ ਸਵਾਰੀ ਵਾਸਤੇ ਰੱਖਣਾ ਹੋਵੇ ਜਾਂ ਸਟੱਡ ਸਰਵਿਸ ਲੈਣੀ ਹੋਵੇ ਤਾਂ ਬਹੁਤ ਵਧੀਆ ਘੋੜਾ ਦੋਸਤੋ, ਬਹੁਤ ਚੰਗਾ ਸੁੰਦਰ ਆ, ਸਾਊ ਘੋੜਾ, ਠੰਡੇ ਮਿੱਠੇ ਸੁਭਾਅ ਦਾ ਘੋੜਾ ਸੱਜਣੋ। ਜੇ ਕਿਸੇ ਨੇ ਲੈਣਾ ਹੋਵੇ ਤਾਂ ਤੁਸੀਂ ਬਾਈ ਦੇ ਨਾਲ ਹੇਠਾਂ ਦਿੱਤੇ ਨੰਬਰ ਤੇ ਸੰਪਰਕ ਕਰ ਸਕਦੇ ਹੋ। ਨਾਮ ਬਾਈ ਦਾ ਲੈਕ ਆ ਪਿੰਡ ਸੁਖਾਨੰਦ, ਤਹਿਸੀਲ ਬਾਘਾ ਪੁਰਾਣਾ, ਜ਼ਿਲ੍ਹਾ ਮੋਗਾ ਦੋਸਤੋ। ਤੇ ਬਾਈ ਦੇ ਹੋਰ ਫਾਰਮ ਦੇ ਵਿੱਚ ਵੀ ਕਈ ਜਾਨਵਰ ਵਿਕਾਊ ਆ, ਉਹਨਾਂ ਦੀ ਅਸੀਂ ਅਗਲੀ ਹੋਰ ਵੀਡੀਓ ਬਣਾ ਕੇ ਪਾਵਾਂਗੇ। ਤੇ ਹੋਰ ਇਹੋ ਜਿਹੀਆਂ ਵੀਡੀਓ ਦੇਖਣ ਲਈ ਤੁਸੀਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਵੀ ਕਰ ਸਕਦੇ ਹੋ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਜੇ ਕਿਸੇ ਸੱਜਣ ਮਿੱਤਰ ਨੇ ਬਾਈ ਦੇ ਇਹ ਘੋੜੇ ਖਰੀਦਣੇ ਹੋਣ ਤਾਂ ਤੁਸੀਂ ਬਾਈ ਦੇ ਹੇਠਾਂ ਦਿੱਤੇ ਨੰਬਰ ਤੇ ਸੰਪਰਕ ਵੀ ਕਰ ਸਕਦੇ ਹੋ ਤੇ ਬਾਈ ਵੱਲੋਂ ਤੁਹਾਡਾ ਮਾਣ ਤਾਣ ਵੀ ਪੂਰਾ ਕੀਤਾ ਜਾਊਗਾ। ਤੇ ਜੇ ਕਿਸੇ ਨੇ ਸਾਡੇ ਤੋਂ ਵੀਡੀਓ ਬਣਵਾਉਣੀ ਹੋਵੇ ਤਾਂ ਤੁਸੀਂ ਸਾਡੇ ਨਾਲ ਵੀ ਸੰਪਰਕ ਕਰ ਸਕਦੇ ਹੋ। ਧੰਨਵਾਦ ਜੀ।